ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਹਾਂ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਬਹੁਤ ਸਾਰਾ ਪਿਆਰ ਭੇਜਦੇ ਸਾਰੇ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ, ਉਹ ਕਢਾਈ ਵਾਲਾ ਸੂਟ ਆ, ਕਢਾਈ ਕਰਵਾਈ ਹੋਈ ਹੈਗਾ ਇਹ ਭੈਣ ਨੇ, ਵੀ ਕਿਵੇਂ ਕੱਟਣਾ ਹਨਾ। ਪਹਿਲਾਂ ਮੈਂ ਤੁਹਾਨੂੰ ਇਹ ਤੋਂ ਨਾਪ ਤੋਂ ਜਾਣੂ ਕਰਾ ਦਿਆਂ ਕਿੰਨਾ ਨਾਪ ਆ। ਜਿਹੜੀ ਲੰਬਾਈ ਇਹਨਾਂ ਦੀ ਉਹ ਹੈਗੀ ਬਿਆਲੀ, ਬਾਂਹ ਸਾਢੇ ਪੰਦਰਾਂ, ਤੀਰਾ ਸਾਢੇ ਤੇਰਾਂ, ਛਾਤੀ ਵੀਹ ਆ, ਕਮਰ ਸਾਢੇ ਸਤਾਰਾਂ, ਹਿੱਪ ਵੀ ਸਾਢੇ ਵੀਹ ਆ। ਪਲੋਈਆਂ ਪਲੇਟ ਕਹਿੰਦੇ ਆਪਾਂ ਸਾਢੇ ਦਸ ਤੇ ਆ, ਮੋਢਾ ਸਤਾਰਾਂ ਇੰਚ ਆ, ਅਗਲਾ ਗਲਾ ਸਵਾ ਛੇ ਆ, ਬੈਕ ਗਲਾ ਸਵਾ ਪੰਜ ਆ, ਕੂਹਣੀ ਚੌਦਾਂ। ਆਪਾਂ ਇਹਦੇ ਵਿੱਚੋਂ ਕੱਲੀ ਸ਼ਰਟ ਕੱਟਣੀ ਆ, ਕੁੜਤੀ ਕਹਿੰਦੇ ਸ਼ਰਟ ਹਨਾ, ਕੁਛ ਵੀ ਲਾ ਲਓ। ਪਰ ਸਭ ਤੋਂ ਪਹਿਲਾਂ ਕਢਾਈ ਦੇ ਫੁੱਲ ਜਿਹੜੇ ਇੱਕ ਦੂਜੇ ਦੇ ਉੱਤੇ ਸਹੀ ਕਰ ਲਿਆ ਕਰੋ ਐ ਚੰਗੀ ਤਰ੍ਹਾਂ ਨਾ ਟੋਹ ਕੇ। ਪ੍ਰੈਸ ਆਪਾਂ ਗਰਮ ਲਾਈ ਹੋਈ ਹੈ, ਨਾਲ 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 ਗੱਲਾਂ ਬਾਤਾਂ ਕਰੀ ਚੱਲਾਂਗੇ, ਨਾਲ ਨਾਲ ਸੂਟ ਕੱਟੀ ਚੱਲਾਂਗੇ। ਜਿਹਨਾਂ ਭੈਣ ਨੂੰ ਮੋਢੇ ਦੀ ਕਾਟ ਬਾਰੇ ਨਹੀਂ ਪਤਾ ਲੱਗਦਾ ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਿਆਦਾ ਕਮੈਂਟ ਕਰ ਦਿਆ ਕਰੋ, ਫਿਰ ਪਤਾ ਲੱਗ ਜਾਂਦਾ ਵੀ ਹਨਾ ਵੀ ਕਿੱਥੋਂ ਕਿੱਥੋਂ ਤੁਹਾਨੂੰ ਸਮਝ ਨਹੀਂ ਲੱਗਦੀ, ਕਿੱਥੋਂ ਕਿੱਥੋਂ ਲੱਗਦੀ ਆ। ਤਾਂ ਜਿਹੜੀ ਇਹਨਾਂ ਦੀ ਹਿੱਪ ਆ ਉਹ ਸਾਢੇ ਵੀਹ ਆ। ਵੈਸੇ ਤਾਂ ਕਢਾਈ ਕਰਵਾ ਕੇ ਕੀਤਾ ਉਹ ਆਪਣੇ ਕੋਲੇ ਟੋਟਲ ਕੱਪੜਾ ਕਿੰਨਾ, ਸਾਢੇ ਬਾਰਾਂ ਸਾਰਾ। ਤਾਂ ਇੱਕ ਵਾਰੀ ਆਪਾਂ ਪ੍ਰੈਸ ਦੇ ਨਾਲ ਇਹਦੇ ਕਰੀਬ ਬਣਾ ਲਾਂਗੇ ਵਿਚਾਲੇ ਸੈਂਟਰ ਦੇ ਵਿੱਚ, ਤਾਂ ਕਿ ਥੋੜਾ ਜਿਹਾ ਫਰਕ ਨਾ ਰਵੇ। ਪ੍ਰੈਸ ਦੇ ਨਾਲ ਕਰੀਬ ਲਾਜ਼ਮੀ ਬਣਾ ਲਿਆ ਕਰੋ, ਅਗਲਾ ਪੱਲਾ ਕੱਟਣ ਵੇਲੇ ਵੀ ਤੇ ਪਿਛਲਾ ਪੱਲਾ ਕੱਟਣ ਵੇਲੇ ਵੀ, ਫਿਰ ਸੂਤ ਭਰ ਦਾ ਫਿਟਿੰਗ ਦਾ ਫਰਕ ਨਹੀਂ ਰਹਿੰਦਾ। ਆਪਾਂ ਇਕੱਲੀ ਇਹਨੇ ਸ਼ਰਟ ਸ਼ਰਟ ਬਣਾਉਣੀ ਆ, ਸਲਵਾਰ ਇਹ ਘਰੇ ਬਣਾਉਣਗੇ, ਠੀਕ ਆ। ਸਲਵਾਰ ਨਹੀਂ ਕੱਟਦੇ ਆਪਾਂ, ਕੱਲੀ ਕਮੀਜ਼ ਕੱਟਾਂਗੇ, ਕੱਲੀ ਸ਼ਰਟ ਹੀ ਕੱਟਾਂਗੇ। ਕਢਾਈ ਨੂੰ ਚੰਗੀ ਤਰ੍ਹਾਂ ਨਰਮਾ ਲਿਆ ਕਰੋ, ਜਿਹੜੀ ਇਕੱਠੀ ਹੋ ਜਾਂਦੀ ਹੈ। ਆ ਲਓ, ਇੱਥੋਂ ਚੱਕਾਂਗੇ ਆਪਾਂ ਕੁੜਤੀ ਲੰਬਾਈ ਇਸ ਜਗ੍ਹਾ ਤੋਂ, ਠੀਕ ਆ। ਲੰਬਾਈ ਹੈਗੀ ਬਿਆਲੀ ਤੇ ਆਪਾਂ ਲਾਵਾਂਗੇ ਸਾਢੇ ਬਿਆਲੀ ਤੇ, ਅੱਧਾ ਇੰਚ ਉੱਪਰ ਆਊਗਾ ਨਾ ਬਸ ਓਨਾ ਕੁ। ਚਲੋ ਆਹ ਹੋ ਗਿਆ ਸਾਢੇ ਬਿਆਲੀ। ਹੁਣ ਆ ਗਈ ਤੀਰੇ ਦੀ ਗੱਲ ਹੈ ਨਾ। ਬਹੁਤ ਸਾਰੀਆਂ ਭੈਣਾਂ ਇੱਥੇ ਉਲਝ ਜਾਂਦੀਆਂ ਕਿ ਵੀ ਤੀਰਾ ਕਿੰਨਾ ਰੱਖੀਏ। ਮੈਂ ਬਹੁਤ ਸਾਰੀਆਂ ਭੈਣਾਂ ਨਾਲ ਫੋਨ ਤੇ ਵੀ ਗੱਲ ਹੁੰਦੀ ਆ ਤੇ ਕਮੈਂਟ ਬਾਕਸ ਤੇ ਵੀ ਦੱਸ- ਵਿੱਚ ਦੱਸਦਾ ਹੁੰਦਾ ਵੀ ਸਾਢੇ ਤੇਰਾਂ ਤੀਰਾ ਇਹਨਾਂ ਦਾ, ਪਰ ਬੈਕ ਗਲਾ ਉਹ ਸਵਾ ਪੰਜ ਹੀ, ਤਾਂ ਕਰਕੇ ਆਪਾਂ ਸਾਢੇ ਤੇਰਾਂ ਤੇ ਸਾਢੇ ਚੌਦਾਂ ਤੋਂ ਘੱਟ ਲਾਵਾਂਗੇ, ਸੱਤ ਪੁਆਇੰਟ ਇੱਕ ਤੇ ਨਿਸ਼ਾਨ ਲਾਵਾਂਗੇ ਵੀ ਨਹੀਂ ਤਾਂ ਜ਼ਿਆਦਾ ਵੱਧ ਕਰਨਾ। ਇਹ ਇੰਨਾ ਤੀਰਾ ਤਾਂ ਹੈਗਾ ਹੀ ਇਹਨਾਂ ਦਾ, ਹਲਕਾ ਜਿਹਾ ਵੱਧ ਰੱਖਿਆ।
ਇਸੇ ਤਰ੍ਹਾਂ ਮੋਢੇ ਦੇ ਵਿੱਚ ਜਾ ਕੇ ਫਿਰ ਤੁਸੀਂ ਉਲਝ ਜਾਂਦੇ ਹੋ ਵੀ ਕਿੰਨਾ ਰੱਖੀਏ, ਹਨਾ। ਆ ਦੇਖੋ, ਜਿਵੇਂ ਹੁਣ ਛਾਤੀ ਇਸ ਭੈਣ ਦੀ ਸਾਢੇ ਵੀਹ ਆ, ਉਹ ਸੌਰੀ ਵੀਹ ਆ, ਤਾਂ ਇਹਨਾਂ ਨੂੰ ਆਪਾਂ ਸੱਤ ਇੰਚ ਮੋਢਾ ਪਾਵਾਂਗੇ, ਠੀਕ ਆ। ਜੇ ਇਹਨਾਂ ਦੀ ਛਾਤੀ ਬਾਈ ਹੁੰਦੀ ਫਿਰ ਆਪਾਂ ਇਹਨਾਂ ਨੂੰ ਸਾਢੇ ਛੇ ਪਾਉਣਾ ਸੀ ਇੱਥੋਂ, ਕਿਉਂਕਿ ਆਹ ਜਿਹੜੀ ਗਲਾਈ ਆ ਵੱਡੀ ਹੋ ਜਾਂਦੀ ਆ, ਇਹਦੇ ਨਾਲ ਮੋਢਾ ਆਪਣਾ ਵੱਡਾ ਹੋ ਜਾਂਦਾ। ਫਿਰ ਵੀ ਨਾ ਸਮਝ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਓ, ਫਿਰ ਮੈਂ ਦੁਬਾਰੇ ਸਮਝਾ ਦੂੰਗਾ। ਤੇ ਛਾਤੀ ਉੱਪਰੋਂ ਹੈਗੀ ਵੀਹ, ਦਸ ਦੂਣਾ ਵੀਹ। ਹਲੋ ਆਪਾਂ ਮਾਰਜਨ ਵਿੱਚ ਰੱਖਾਂਗੇ। ਤੇ ਸਾਈਡ ਤੋਂ ਜਿਹੜਾ ਇਹ ਤਿਆਰ ਆ ਕਮੀਜ਼ ਇਹਨਾਂ ਦਾ ਉਹ ਤੇਰਾਂ ਇੰਚ ਆ, ਆਪਾਂ ਇੱਥੋਂ ਨਿਸ਼ਾਨ ਲਾਵਾਂਗੇ ਚੌਦਾਂ ਤੇ। ਹਲੋ ਬਾਕੀ ਇਹਨੂੰ ਮਿਣ ਲਿਆ ਕਰੋ ਇੱਕ ਵਾਰੀ ਫਿਟਿੰਗ ਵਾਲਾ ਨਿਸ਼ਾਨ ਲਾਉਣ ਤੋਂ ਪਹਿਲਾਂ ਵੀ ਕਿੰਨਾ ਰੱਖਣਾ, ਹਨਾ। ਬਾਕੀ ਆਹ ਨਿਸ਼ਾਨ ਬਾਰੇ ਭੈਣਾਂ ਪੁੱਛਦੀਆਂ ਨੇ ਕਿੰਨੇ ਤੇ, ਮੈਂ ਦੋ ਤੇ ਲਾਉਣਾ ਹੁੰਦਾ ਗਾ, ਤੁਸੀਂ ਆਪਦੇ ਹਿਸਾਬ ਦੇ ਨਾਲ ਲਾ ਸਕਦੇ ਹੋ। ਆਪਣਾ ਦੋ ਤੇ ਹੁੰਦਾ, ਵੈਸੇ ਮਿਣ ਕੇ ਨਹੀਂ ਲਾਉਂਦਾ, ਹੱਥ ਟੇਕਿਆ ਹੋਇਆ ਹੈਗਾ। ਹਾਂ ਠੀਕ, ਬਸ ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਦੇਖੋ ਜਿਵੇਂ ਹੁਣ ਮੈਂ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਾਂ, ਵੀਹ ਹੈ ਨਾ, ਵੀਹ ਤੇ ਕਿੰਨਾ ਹੋ ਗਿਆ ਸਵਾ ਨੌ, ਮੰਨ ਕੇ ਚੱਲੋ ਇਹ ਬਾਈ ਹੁੰਦੀ ਫਿਰ ਕਿੰਨਾ ਹੋ ਜਾਂਦਾ, ਇਹ ਇੱਥੋਂ ਮਿਲਣਾ ਕਰੋ ਇਹ ਹੱਥ ਧਰ ਕੇ ਨਾ, ਨਹੀਂ ਇੱਥੇ ਹੋ ਜਾਣਾ ਸੀ ਨੇ ਇੱਕੀ, ਠੀਕ ਆ, ਸਵਾ ਨੌ ਦੀ ਥਾਂ ਤੇ ਇੱਕੀ ਹੋ ਜਾਣਾ ਸੀਗਾ। ਨਿਸ਼ਾਨ ਆਪਾਂ ਸਾਰੇ ਚੱਕ ਲਏ ਸੀਗੇ, ਵਿੱਚ ਦੀ ਕਸਟਮਰ ਆ ਗਿਆ ਸੀ ਹਨਾ, ਉਹਦੇ ਕਰਕੇ ਵੀ ਥੋੜੀ ਵੀਡੀਓ ਰੋਕਣੀ ਪਈ। ਤਾਂ ਤਿੰਨ ਇੰਚ ਵੱਧ ਰੱਖ ਲੈਣਾ ਆਪਾਂ ਜਿੰਨੀ ਹਿੱਪ ਹੋਵੇ, ਜੇ ਪਾਈਪਿੰਗ ਨਹੀਂ ਲਾਉਣੀ ਤਾਂ ਤਿੰਨ ਇੰਚ ਵੱਧ, ਜੇ ਲਾਉਣੀ ਆ ਫਿਰ ਚਾਰ ਇੰਚ ਵੱਧ। ਹਲੋ ਇਹਨਾਂ ਦੇ ਆਪਾਂ ਪਾਈਪਿੰਗ ਲਾਉਣੀ ਆ, ਆਪਾਂ ਚਾਰ ਇੰਚ ਵੱਧ ਰੱਖਿਆ, ਸਾਢੇ ਵੀਹ ਤੇ ਚਾਰ ਚੌਵੀ, ਸਾਢੇ ਚੌਵੀ ਚਾਹੀਦਾ ਸੀ, ਚੌਵੀ ਰੱਖਿਆ, ਕਿਉਂਕਿ ਇੱਧਰ ਆਪਸ਼ਨ ਹੈ ਨਹੀਂ ਸੀਗੀ, ਨਹੀਂ ਫਿਰ ਕੰਨੀ ਵਿੱਚ ਆਉਂਦੀ ਆ ਹਨਾ। ਹਾਂ, ਟੱਕਾਂ ਦੇ ਉੱਪਰ ਟੱਕ, ਮੋਢੇ ਦਾ ਲਾਜ਼ਮੀ ਧਿਆਨ ਰੱਖਣਾ ਬਸ ਛਾਤੀ ਤੋਂ, ਉਸ ਹਿਸਾਬ ਦੇ ਨਾਲ ਮੋਢਾ ਵੱਡਾ ਨਾ ਹੋਵੇ। ਲਓ ਜੀ, ਇੱਥੇ ਟੱਕ ਲਾਵਾਂਗੇ ਆਪਾਂ ਫਿਟਿੰਗ ਦਾ। ਇਸੇ ਤਰ੍ਹਾਂ ਬੈਕ ਪੱਲਾ ਕੱਟਾਂਗੇ। ਸਲਵਾਰ ਆਪਾਂ ਇਹ ਚੋਂ ਕੱਟਣੀ ਨਹੀਂ, ਉਹ ਕਹਿੰਦੇ ਸਲਵਾਰ ਆਪੇ ਬਣਾਉਣਗੇ ਘਰੇ ਹਨਾ। ਆਪਾਂ ਕੁੜਤੀ ਦਾ ਫਰੰਟ ਬੈਕ ਤੇ ਕੱਲੀਆਂ ਬਾਹਾਂ ਹੀ ਕੱਟਾਂਗੇ। ਮੇਨ ਤੁਸੀਂ ਜਿਹੜੀ ਤੁਹਾਨੂੰ ਦਿੱਕਤ ਆਉਂਦੀ ਹੈ ਭੈਣਾਂ ਨੂੰ ਮੋਢੇ ਦੀਆਂ ਕਾਟਾਂ ਦੀ ਆਉਂਦੀ ਹੈ ਨਾ, ਉਹ ਮੈਂ ਬਰੀਕੀ ਦੇ ਵਿੱਚ ਸਮਝਾਉਂਗਾ। ਫਿਰ ਵੀ ਨਹੀਂ ਪਤਾ ਲੱਗਦਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਓ, ਦੁਬਾਰੇ ਫਿਰ ਜਿਹੜਾ ਵੀ ਸੂਟ ਆਊ ਮੈਂ ਉਹਦੇ ਨਾਲ ਦੀ ਨਾਲ ਵੀਡੀਓ ਪਾਉਂਦਾ ਰਹੂੰਗਾ।
ਬਸ ਕਢਾਈ ਕਰਾਉਣ ਵੇਲੇ ਪੂਰਾ ਨਾਪ ਸਹੀ ਦਿਆ ਕਰੋ, ਫਿਰ ਦਿੱਕਤ ਆਉਂਦੀ ਜਦੋਂ ਨਾਪ ਤੁਹਾਡਾ ਫਰਕ ਹੋ ਜਾਂਦਾ ਗਾ। ਭਾਵੇਂ ਟੇਲਰ ਨੂੰ ਕਹਿ ਕੇ ਨਾਪ ਦਵਾ ਦਿਆ ਕਰੋ ਜਾਂ ਸੂਟ ਲੈ ਜਾਇਆ ਕਰੋ ਨਾਲ, ਹਨਾ। ਜਦੋਂ ਕਢਾਈ ਕਰਵਾਉਣੇ ਕਈ ਵਾਰੀ ਵੱਧ ਘੱਟ ਕਢਾਈ ਕੱਢੀ ਜਾਂਦੀ ਹੈ, ਫਿਰ ਦਿੱਕਤ ਆਉਂਦੀ ਹੈ। ਹਾਂ, ਇੱਥੇ ਕੋਈ ਹਿੱਸੇ ਕਰਾਂਗੇ ਆਪਾਂ, ਸਾਰਾ ਦੇਖ ਲਿਆ, ਸਹੀ ਆ। ਇੱਕ ਵਾਰੀ ਪ੍ਰੈਸ ਨਾਲ ਕਰੀਜ਼ ਪਾ ਲਾਂਗੇ ਸੈਂਟਰ ਦੇ ਵਿੱਚ ਨਾ। ਕਰੀਜ਼ ਪਾਉਣ ਦੇ ਨਾਲ ਸੂਤ ਭਰ ਦਾ ਫਿਟਿੰਗ ਦਾ ਫਰਕ ਨਹੀਂ ਰਹਿੰਦਾ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਪ੍ਰੈਸ ਮਾਰ ਕੇ ਕੱਪੜੇ ਤੇ ਫਿਰ ਬਣਾਇਆ ਕਰੋ, ਫਿਰ ਬਣਾਉਂਦੇ ਬਣਾਉਂਦੇ ਵਿੱਚ ਦੀ ਪ੍ਰੈਸ ਮਾਰਿਆ ਕਰੋ ਪਲੋਈਆਂ ਵਗੈਰਾ ਪਾ ਕੇ, ਫਿਰ ਫਿਟਿੰਗ ਦਾ ਨਿਸ਼ਾਨ ਲਾਇਆ ਕਰੋ। ਪਹਿਲਾਂ ਪ੍ਰੈਸ ਮਾਰ ਕੇ, ਤਾਂ ਕਿ ਖੁੱਲ੍ਹਾ ਪੀੜਾ ਨਾ ਹੋਵੇ। ਹਾਂ, ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਕੁੜਤੀ ਪਿੱਛੇ ਨੂੰ ਜਾਂਦੀ ਹੈ ਬਣੀ ਵੀ, ਫਿਰ ਤੁਸੀਂ ਵੱਧ ਰੱਖਣਾ, ਨਹੀਂ ਨਹੀਂ ਰੱਖਣਾ। ਪਰ ਜਿਹਦੇ ਵੱਧ ਰੱਖਣਾ ਉਹਨੇ ਮੂਹਰਲਾ ਮੋਢਾ ਛੋਟਾ ਰੱਖਣਾ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਜੇ ਤੁਸੀਂ ਆਹ ਚੀਜ਼ ਵੱਧ ਰੱਖੋਗੇ, ਬੈਕ ਪੌਣਾ ਇੰਚ ਵੱਧ ਜਾਂ ਇੰਚ, ਉਹਦੇ ਆਹ ਮੋਢੇ ਨੂੰ ਛੋਟਾ ਕਰ ਲੈਣਾ, ਨਹੀਂ ਤਾਂ ਮੋਢਾ ਵੱਡਾ ਫਿਰ ਹੋ ਜਾਊਗਾ, ਫਿਰ ਬਾਹਾਂ ਚੜਾਉਣ ਵੇਲੇ ਦਿੱਕਤ ਆਊਗੀ, ਤੁਹਾਨੂੰ ਵਾਰ-ਵਾਰ ਸਿਉਣਾ ਮਾਰ ਕੇ ਕੱਛ ਭੀੜੀ ਕਰਨੀ ਪਊਗੀ। ਹਲਕੀ ਹਲਕੀ ਤੋਂ ਜ਼ਿਆਦਾ ਨਹੀਂ ਰੱਖਣਾ ਹੁੰਦਾ ਆਹ ਨਾ ਕੱਪੜਾ। ਤੇ ਕਈ ਭੈਣਾਂ ਮੈਨੂੰ ਪੁੱਛਦੀਆਂ ਬਈ ਤੁਸੀਂ ਕਿੰਨਾ ਰੱਖਦੇ ਹੋ, ਵੈਸੇ ਮੇਰਾ ਹੱਥ ਟਿਕਿਆ ਹੋਇਆ ਹੈਗਾ, ਅੱਜ ਤੁਹਾਨੂੰ ਮਿਣ ਕੇ ਵੀ ਦਿਖਾਉਣਾ ਕਿੰਨਾ ਰੱਖਦੇ ਆਪਾਂ। ਲਗਭਗ ਡੇਢ ਪੌਣੇ ਤੋਂ ਇੱਥੋਂ ਬੈਕ ਪੱਲੇ ਤੇ ਫਰੰਟ ਇੰਚ ਸਵਾ ਇੰਚ, ਆਹ ਵਾਲੀ ਗਲਾਈ ਇੰਚ ਸਵਾ ਇੰਚ ਤੇ ਬੈਕ ਡੇਢ ਪੌਣੇ ਦੋ। ਇੱਥੋਂ ਨਹੀਂ ਤਾਂ ਟਾਈਟ ਹੋਵੇ, ਜੇ ਆਪਾਂ ਜ਼ਿਆਦਾ ਢਿੱਲਾ ਰੱਖਾਂਗੇ ਫਿਰ ਵੀ ਬਾਅਦ ਚ ਇੱਥੇ ਬੁਲਬੁਲੇ ਬਣਨਗੇ। ਜ਼ਿਆਦਾ ਵੀ ਨਹੀਂ ਢਿੱਲਾ ਰੱਖਣਾ, ਨੋਰਮਲ ਰੱਖਣਾ, ਠੀਕ ਆ। ਤੇ ਨੰਬਰ ਦੋ ਤੇ ਜਿੰਨਾ ਤੁਸੀਂ ਵੱਧ ਰੱਖਣਾ ਆਹ ਚੀਜ਼ ਨੂੰ, ਉਹਨਾਂ ਦੇ ਆਹ ਚੀਜ਼ ਨੂੰ ਛੋਟਾ ਕਰ ਲਿਆ ਕਰੋ, ਨਹੀਂ ਤਾਂ ਤੁਹਾਡਾ ਮੋਢਾ ਫਿਰ ਵੱਡਾ ਹੋ ਜਾਊਗਾ। ਇਹ ਇੱਕ ਦੋ ਚੀਜ਼ਾਂ ਦਾ ਖਾਸ ਖਿਆਲ ਰੱਖਣਾ। ਹਾਂ, ਪਲੋਈਆਂ ਦੇ ਨਿਸ਼ਾਨ ਆਪਾਂ ਨਾਲ ਦੇ ਨਾਲ ਚੱਕ ਦਾਂਗੇ। ਸਾਈਡ ਸਿਲਾਈ ਨਾ ਫਿਟਿੰਗ ਜਦੋਂ ਆਪਾਂ ਲਾਉਣੇ ਆ ਨਿਸ਼ਾਨ, ਉਦੋਂ ਮਿਣ ਕੇ ਰੱਖਿਆ ਕਰੋ, ਵੱਧ ਘੱਟ ਨਾ ਹੋਣ ਦਿਆ ਕਰੋ। ਲਓ ਜੀ, ਠੀਕ ਆ। ਫਰੰਟ ਪੱਲਾ ਵੀ ਕੱਟਿਆ ਗਿਆ, ਬੈਕ ਪੱਲਾ ਵੀ ਕੱਟਿਆ ਗਿਆ। ਸਾਈਡ ਤੋਂ ਆਪਾਂ ਹਲਕਾ ਜਿਹਾ ਚੱਕਣਾ ਹੁੰਦਾ ਗਾ ਜਿੰਨਾ ਇੱਥੋਂ ਤੱਕ, ਠੀਕ ਆ। ਇਹਦੋਂ ਪਿੱਛੇ ਪਿੱਛੇ ਤੱਕ ਚੱਕ ਦਿਆ ਕਰੋ ਬਸ।
ਜਿਹੜੀਆਂ ਪਲੋਈਆਂ ਹੈਗੀਆਂ ਇਹਨਾਂ ਦੀਆਂ ਤਿਆਰ, ਉਹ ਹੈਗੀਆਂ ਸਾਢੇ ਦਸ ਤੇ, ਆਪਾਂ ਲਾਵਾਂਗੇ ਨਿਸ਼ਾਨ ਗਿਆਰਾਂ। ਇਸ ਤਰ੍ਹਾਂ ਫੋਲਡ ਕਰਕੇ ਸਾਢੇ ਤਿੰਨ, ਸਾਢੇ ਤਿੰਨ, ਐ ਪਾਸਾ ਲਾ ਦਿਆ ਕਰੋ। ਜੇ ਕੋਲੇ ਪ੍ਰੈਸ ਹੈਗੀ ਗਰਮ ਤਾਂ ਪ੍ਰੈਸ ਮਾਰ ਲਿਆ ਕਰੋ, ਹੋਰ ਵੀ ਨਿਸ਼ਾਨ ਹਲਦੇ ਨਹੀਂ ਫਿਰ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਭੈਣਾਂ ਨੇ, ਦਿਨੇ ਫੋਨ ਕਿਸੇ ਭੈਣ ਨੇ ਨਹੀਂ ਕਰਨਾ। WhatsApp ਤੇ ਮੈਸੇਜ ਜਿੰਨੇ ਮਰਜ਼ੀ ਭੇਜ ਦਿਆ ਕਰੋ, ਹਨਾ, ਫੋਨ ਨਾ ਕਰਿਆ ਕਰੋ ਦਿਨੇ। ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਜੇ ਕੋਈ ਜ਼ਰੂਰੀ ਕੰਮ ਆ ਫੋਨ ਕਰ ਲਿਆ ਕਰੋ। ਦਿਨੇ ਕਿਸੇ ਭੈਣ ਨੇ ਫੋਨ ਨਹੀਂ ਕਰਨਾ, WhatsApp ਤੇ ਮੈਸੇਜ ਭੇਜ ਦਿਆ ਕਰੋ। ਔਰ ਹੁਣ ਆਪਾਂ ਪਲੋਈਆਂ ਨਿਸ਼ਾਨ ਲਾਵਾਂਗੇ। ਪਲੋਈਆਂ ਸਾਢੇ ਦਸ ਤੇ ਤਿਆਰ ਆ, ਆਪਾਂ ਲਾਵਾਂਗੇ ਗਿਆਰਾਂ ਤੇ। ਇੱਥੋਂ ਨੀਵੀਆਂ ਕਿੰਨੀਆਂ? ਸੱਤ। ਹਲੋ, ਪਹਿਲਾਂ ਆਪਾਂ ਪੁੱਠਾ ਪਾਸਾ ਨਾ, ਹੁਣ ਜਦੋਂ ਤੁਸੀਂ ਦੋ ਲੜ ਚੱਕੋਗੇ ਫਿਰ ਫਿਰ ਪੁੱਠਾ ਪਾਸਾ ਆ ਜਾਊਗਾ। ਹਲੋ, ਐ ਐ ਟੋਕ ਕੇ ਨਿਸ਼ਾਨ ਲਾ ਲਿਆ ਕਰੋ, ਬਿਲਕੁਲ ਸਹੀ ਲੱਗਣਗੇ। ਲਓ ਜੀ, ਠੀਕ ਆ। ਇਸੇ ਤਰ੍ਹਾਂ ਆਹ ਨਿਸ਼ਾਨ। ਇੱਥੇ ਆਪਾਂ ਲਿਖਾਂਗੇ ਅਠਾਰਾਂ ਸੌ ਪੰਤਾਲੀ ਨੰਬਰ ਆ ਸੂਟ ਦਾ, ਤੇ ਅਗਲਾ ਗਲਾ ਹੈਗਾ ਸਵਾ ਛੇ, ਬੈਕ ਗਲਾ ਹੈਗਾ ਸਵਾ ਪੰਜ। ਸਾਰਾ ਨਾਪ ਨਾ ਸੂਟ ਦੇ ਉੱਪਰ ਹੀ ਲਿਖ ਦਿਆ ਕਰੋ ਤਾਂ ਕਿ ਬਾਅਦ ਚ ਬਾਰੀ ਬਾਰੀ ਡਾਇਰੀ ਨਾ ਚੱਕਣੀ ਪਵੇ ਆਪਾਂ ਨੂੰ। ਉੱਪਰੋਂ ਛਾਤੀ ਤੋਂ ਕਮੀਜ਼ ਹੈਗਾ ਵੀਹ, ਇੱਥੇ ਆਪਾਂ ਲਿਖਾਂਗੇ ਵੀਹ। ਕਮਰ ਹੈਗੀ ਸਾਢੇ ਸਤਾਰਾਂ। ਜੇ ਕਿਸੇ ਭੈਣ ਨੂੰ ਬਾਡੀ ਤੋਂ ਨਾਪ ਨਹੀਂ ਲੈਣਾ ਆਉਂਦਾ, ਉਹ ਮੈਨੂੰ WhatsApp ਤੇ ਜਾਂ YouTube ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਫਿਰ ਮੈਂ ਤੁਹਾਨੂੰ ਬਾਡੀ ਤੋਂ ਨਾਪ ਲੈਣਾ ਵੀ ਦੱਸ ਦੂੰ ਕਿਵੇਂ ਲੈਣਾ ਆਪਾਂ, ਹਨਾ। ਤਾਂ ਹਿੱਪ ਹੈਗੀ ਸਾਢੇ ਵੀਹ। ਜਿਨ੍ਹਾਂ ਦੇ ਪਾਈਪਿੰਗ ਲਾਉਣੀ ਹੁੰਦੀ ਆਪਾਂ, ਉਹਨਾਂ ਹਿੱਪ ਦਾ ਖਾਸ ਖਿਆਲ ਰੱਖਿਆ ਕਰੋ। ਇੱਕ ਸੂਤ ਖੁੱਲੀ ਹੋ ਜਾਏ ਤਾਂ ਕੋਈ ਨਹੀਂ, ਟਾਈਟ ਨਹੀਂ ਹੋਣ ਦੇਣੀ, ਇਹ ਲਾਜ਼ਮੀ ਧਿਆਨ ਰੱਖਣਾ ਜਿਨ੍ਹਾਂ ਦੇ ਪਾਈਪਿੰਗ ਕੱਢਣੀ ਆ, ਕਿਉਂਕਿ ਬਾਅਦ ਦੇ ਵਿੱਚ ਪੱਟ ਦੇੜ ਕਰਨੀ ਬਹੁਤ ਹੀ ਮੁਸ਼ਕਲ ਹੋ ਜਾਂਦੀ ਹੈ ਨਾ। ਸਾਈਡ ਵਾਲੇ ਨਿਸ਼ਾਨ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਪਲੋਈਆਂ ਦੇ ਕਿਵੇਂ ਲਾਉਣੇ ਆ। ਜਿਹੜੀ ਨਾਰਮਲ ਛਾਤੀ ਵਾਲਿਆਂ ਦੇ ਡੇਢ ਪੁਆਇੰਟ ਇੱਕ ਉੱਪਰ ਨੂੰ ਕਰਕੇ ਨਾ, ਇੱਥੋਂ ਨੇੜੇ ਕਰਕੇ ਦਿਖਾ ਦੂ ਕੈਮਰਾ, ਡੇਢ ਪੁਆਇੰਟ ਇੱਕ ਸਿੱਧਾ ਕਰ ਲੈ ਹਲਕਾ ਜਿਹਾ, ਅੱਧਾ ਇੰਚ ਇੱਧਰ ਨੂੰ ਲੈ, ਇਸੇ ਤਰ੍ਹਾਂ ਇੱਧਰੋਂ ਡੇਢ ਪੁਆਇੰਟ ਇੱਕ ਇੱਥੇ ਵਾਲਾ ਅੱਧਾ ਇੰਚ ਡਾਊਨ। ਆਹ ਵਾਲੀ ਪਲੋਈ ਸੱਤ ਇੰਚ ਤੇ ਪਾ ਦਿਆ ਕਰੋ, ਟੱਕ ਜਿਹੜਾ ਲਾਉਣਾ ਹੁੰਦਾ ਸੱਤ ਇੰਚ ਤੇ।
ਇਸੇ ਤਰ੍ਹਾਂ ਹੀ ਆਹ ਨਿਸ਼ਾਨ ਐਂ ਟੋਕ ਕੇ ਲਾ ਲਿਆ ਕਰੋ ਬਸ। ਬਸ ਪ੍ਰੈਸ ਮਾਰ ਕੇ ਬਣਾਇਆ ਕਰੋ ਵਧੀਆ ਸਫਾਈ ਦੇ ਨਾਲ, ਹਨਾ, ਜ਼ਰੂਰੀ ਤਾਂ। ਠੀਕ ਆ ਜੀ, ਸਾਰੇ ਨਿਸ਼ਾਨ ਆਪਾਂ ਚੱਕੇ ਗਏ। ਇਸੇ ਤਰ੍ਹਾਂ ਹੀ ਹੁਣ ਆਪਾਂ ਬਾਹਾਂ ਕੱਟਾਂਗੇ। ਫਿਰ ਵੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ, ਹਨਾ। ਜੇ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਮੈਨੂੰ ਪਤਾ ਨਹੀਂ ਲੱਗਦਾ ਤੁਹਾਨੂੰ ਸਮਝ ਲੱਗਦੀ ਆ ਜਾਂ ਨਹੀਂ ਲੱਗਦੀ। ਬਾਹਾਂ ਆਪਾਂ ਉੱਧਰੋਂ ਕੱਢਾਂਗੇ, ਕਢਾਈ ਹੈ ਬਾਹਾਂ ਤੇ। ਇੱਕ ਵਾਰੀ ਪ੍ਰੈਸ ਗਰਮ ਲਾ ਲਾਂਗੇ, ਹਨਾ, ਜੇ ਲੋੜ ਪਈ ਤਾਂ ਫਿਰ ਮਾਰ ਲਾਂਗੇ। ਪ੍ਰੈਸ ਕੋਲੇ ਗਰਮ ਲਾ ਕੇ ਰੱਖਿਆ ਕਰੋ ਜਦੋਂ ਸੂਟ ਕੱਟਣਾ ਨਾ, ਜ਼ਰੂਰੀ ਹੈ ਇਹ ਚੀਜ਼। ਹਾਂ, ਦੋਨੇ ਬਾਹਾਂ ਤੇ ਕਢਾਈ ਕਰਵਾਈ ਹੋਈ ਹੈ ਭੈਣ ਨੇ। ਆਪਾਂ ਦੋਨੇ ਬਾਹਾਂ ਇਕੱਠੀਆਂ ਕਰ ਲਾਂਗੇ ਇਸ ਤਰ੍ਹਾਂ। ਕੱਪੜਾ ਸਾਰਾ ਇੱਧਰਲੇ ਪਾਸੇ ਕੱਢ ਲਾਂਗੇ ਕਿਉਂਕਿ ਮੇਰਾ ਹੱਥ ਇੱਧਰਲੇ ਪਾਸੋਂ ਆ, ਹਨਾ। ਮੇਨ ਜਿਹੜੀਆਂ ਭੈਣਾਂ ਨੂੰ ਹਜੇ ਤੱਕ ਵੀ ਕਾਰਟ ਦੀ ਨਹੀਂ ਸਮਝ ਆਈ, ਉਹ ਕੋਈ ਦਿੱਕਤ ਨਹੀਂ, ਮੈਨੂੰ ਬਸ ਦੱਸ ਦਿਆ ਕਰੋ ਬਾਈ ਸਾਨੂੰ ਸਮਝ ਨਹੀਂ ਲੱਗੀ, ਹੈ ਨਾ। ਜੇ ਤੁਸੀਂ ਦੱਸਦੇ ਨਹੀਂ ਵੀ ਸਮਝ ਲੱਗਦੀ ਹੈ ਜਾਂ ਨਹੀਂ ਲੱਗਦੀ, ਫਿਰ ਪਤਾ ਨਹੀਂ ਲੱਗਦਾ, ਹਨਾ। ਤਾਂ ਜ਼ਿਆਦਾ ਮੋਢੇ ਦਾ ਹੀ ਹੁੰਦਾ, ਮੋਢਾ ਜੇ ਵੱਡਾ ਕੱਟਿਆ ਗਿਆ ਤਾਂ ਫਿਰ ਸਾਰਾ ਸੂਟ ਹੀ ਖਰਾਬ ਹੋ ਜਾਂਦਾ। ਜਦੋਂ ਵੀਹ ਤੋਂ ਮੋਢਾ ਟੱਪੂਗਾ, ਬਸ ਤੁਸੀਂ ਸੱਤ ਤੋਂ ਮੋਢਾ ਘਟਾ ਦੇਣਾ। ਸਾਢੇ ਸੱਤ ਤੱਕ ਕਿਸੇ ਵੀ ਹਾਲਤ ਦੇ ਵਿੱਚ ਮੋਢਾ ਪਾਉਣਾ ਹੀ ਨਹੀਂਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਸਾਰੀਆਂ ਭੈਣਾਂ ਨੇ। ਸਾਢੇ ਸੱਤ ਮੋਢਾ ਨਹੀਂ ਕਿਸੇ ਤੇ ਪੈਂਦਾ ਇੰਨਾ ਵੱਡਾ, ਉਹ ਧਿਆਨ ਰੱਖਿਆ ਕਰੋ। ਹਲੋ, ਆਹ ਕਢਾਈ ਤੇ ਕਢਾਈ ਮੈਂ ਸਹੀ ਕਰ ਲਈ ਹੈ। ਲਓ ਜੀ। ਜਿਹੜੀ ਬਾਂਹ ਦੀ ਲੰਬਾਈ ਹੈਗੀ ਇਹਨਾਂ ਦੀ, ਉਹ ਸਾਢੇ ਪੰਦਰਾਂ। ਆਪਾਂ ਇੱਕ ਵਾਰੀ ਫਿਰ ਇਹਨੂੰ ਦੁਬਾਰੇ ਦੂਹਰਾ ਕਰ ਲਾਂਗੇ, ਕਢਾਈ ਤੇ ਕਢਾਈ ਸਹੀ ਕਰਕੇ ਸੈਂਟਰ ਕਰਕੇ ਫਿਰ ਕੱਟਾਂਗੇ। ਸਾਢੇ ਪੰਦਰਾਂ, ਸਾਢੇ ਸਤਾਰਾਂ, ਠੀਕ ਆ। ਚਲੋ ਹਲਕਾ ਜਿਹਾ ਵੱਧ ਰੱਖ ਲਿਆ। ਸਾਢੇ ਪੰਦਰਾਂ ਤੋਂ ਸਾਢੇ ਸਤਾਰਾਂ, ਪੌਣੇ ਅਠਾਰਾਂ ਰੱਖਿਆ ਆਪਾਂ। ਮੋਢਾ ਇਹਨਾਂ ਦਾ ਹੈਗਾ ਸਤਾਰਾਂ ਇੰਚ, ਠੀਕ ਆ। ਇੱਥੋਂ ਆਪਾਂ ਅਠਾਰਾਂ ਰੱਖ ਲੈਣਾ, ਨੀਚੇ ਨੂੰ ਤਿੰਨ, ਤਿੰਨ ਪੁਆਇੰਟ ਇੱਕ ਜਾਂ ਕਰ ਲਿਆ ਕਰੋ, ਕੋਈ ਦਿੱਕਤ ਨਹੀਂ। ਤੇ ਕੂਹਣੀ ਹੈਗੀ ਆ, ਕੂਹਣੀ ਲਾਜ਼ਮੀ ਮਿਲਣੀ ਹੁੰਦੀ ਹੈ, ਸੱਤ ਇੰਚ ਕੂਹਣੀ ਆ। ਆ ਇੱਥੇ ਕੂਹਣੀ ਤਿਆਰ ਆ। ਆਪਾਂ ਡੇਢ ਇੰਚ ਦਾ ਮਾਰਜਨ ਰੱਖਦੇ ਵਿੱਚ, ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਪੈ ਜੇ ਸੂਟ। ਇਸੇ ਤਰ੍ਹਾਂ ਹੀ ਮੂਹਰੀ ਤੋਂ ਬਾਅਦ ਰੱਖ ਲਿਆ ਕਰੋ ਦੋ ਇੰਚ।
ਇੱਥੋਂ ਗੋਲਾਈ ਪਾਉਣੀ ਸ਼ੁਰੂ ਕਰਿਆ ਕਰੋ, ਦੋ ਇੰਚ ਛੱਡ ਕੇ ਨਾ, ਸਿੱਧੇ ਇੱਥੋਂ ਨਹੀਂ ਚੁੰਝ ਬੰਨ੍ਹ ਦੇਣੀ, ਇੱਥੋਂ ਗੋਲਾਈ ਪਾਇਆ ਕਰੋ ਐ, ਠੀਕ ਆ। ਜਿਹੜੀਆਂ ਭੈਣਾਂ ਨੂੰ ਗੋਲਾਈ ਸੈੱਟ ਨਹੀਂ ਪੈਂਦੀ, ਪਹਿਲਾਂ ਚਾਕ ਨਾਲ ਕੱਚਾ ਕਰ ਲਿਆ ਕਰੋ ਐ। ਤੇ ਆਹ ਨਿਸ਼ਾਨ ਫੱਟੀ ਦੇ ਨਾਲ ਲਾ ਲਿਆ ਕਰੋ। ਆਹ ਆਹ ਫੱਟੀ ਜ਼ਰੂਰ ਲਿਆ ਕੇ ਰੱਖਣੀ ਆ, ਠੀਕ ਆ। ਇੰਨੀ ਸ਼ੇਪ ਵਾਲੀ ਹੋਵੇ, ਆਹ ਚੀਜ਼ ਦਾ ਧਿਆਨ ਰੱਖਣਾ, ਘੱਟ ਸ਼ੇਪ ਵਾਲੀ ਉਹ ਆਪਣੇ ਕੰਮ ਦੀ ਨਹੀਂ ਹਨਾ। ਇੰਨੀ ਸ਼ੇਪ ਵਾਲੀ ਫੱਟੀ ਹੋਣੀ ਚਾਹੀਦੀ ਆ, ਆਪਣੇ ਪਲਾਜੋ ਕੱਟਣ ਦੇ ਵੀ ਕੰਮ ਆਊਗੀ ਤੇ ਬਾਹਾਂ ਬੂਹਾਂ ਕੱਟਣ ਵੇਲੇ ਵੀ ਆਪਾਂ ਨੂੰ ਪੂਰੀ ਲੋੜ ਪੈਂਦੀ ਹੈ। ਆ ਲਓ, ਮੈਂ ਹੁਣ ਬਾਹਾਂ ਦਾ ਪੀਸ ਲਾ ਲਿਆ। ਬਾਂਹ ਨੂੰ ਤੁਸੀਂ ਮੋੜ ਕੇ ਵੀ ਕੱਟ ਸਕਦੇ ਹੋ ਐ, ਉਨੀ ਹੋਰ ਸਾਫ਼ ਕੱਟਿਆ ਜਾਊਗਾ। ਲਓ ਜੀ, ਮੂਹਰਲੇ ਪੱਲਿਆਂ ਦੇ ਆਪਾਂ ਇਹਦੇ ਛਾਂਟ ਪਾਵਾਂਗੇ। ਇਹਦੇ ਆਪਾਂ ਉਹ ਲਾਈਨਿੰਗ ਨਹੀਂ ਲਾਉਣੀ, ਜਿਹਦੇ ਲਾਈਨਿੰਗ ਲਾਉਣੀ ਹੁੰਦੀ ਆ ਉਹਦੇ ਤੁਸੀਂ ਲਾਈਨਿੰਗ ਲਾ ਕੇ ਫਿਰ ਪਾਇਆ ਕਰੋ ਮੂਹਰਲੇ ਪੱਲਿਆਂ ਤੇ ਛਾਂਟ। ਇੱਕ ਦੋ ਚੀਜ਼ਾਂ ਦਾ ਨਾ ਖਾਸ ਖਿਆਲ ਰੱਖਿਆ ਕਰੋ। ਇੱਥੇ ਆ ਕੇ ਬਸ ਖਤਮ ਕਰ ਦੇਣਾ, ਠੀਕ ਆ। ਹਲੋ, ਦੁਬਾਰੇ ਫੇਰ ਤੁਹਾਨੂੰ ਮੈਂ ਦੱਸਦਾ ਵੀ ਜਿਹਦਾ ਮੋਢਾ ਵੀਹ ਤੋਂ ਟੱਪਦਾ ਨਾ, ਸਾਢੇ ਵੀਹ, ਇੱਕੀ, ਬਾਈ, ਤੇਈ, ਚੌਵੀ, ਜਿਵੇਂ ਜਿਵੇਂ ਵੱਧਦਾ ਉਵੇਂ ਉਹ ਥੱਲੇ ਨੂੰ ਘਟਾਈ ਜਾਣਾ ਗਾ, ਨਾ ਕਿ ਵਧਾਉਣਾ ਗਾ। ਸਾਢੇ ਸੱਤ ਮੋਢਾ ਤਾਂ ਕਿਸੇ ਹਾਲਤ ਦੇ ਵਿੱਚ ਨਹੀਂ ਪਾਉਣਾ ਆਪਾਂ, ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਆ। ਜੇ ਮੇਰੀ ਗੱਲ ਦੀ ਸਮਝ ਲੱਗਦੀ ਆ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ, ਨਹੀਂ ਲੱਗਦੀ ਤਾਂ ਵੀ ਦੱਸਿਓ, ਕਿਉਂਕਿ ਮੈਂ ਹੋਰ ਤੁਹਾਨੂੰ ਬਰੀਕੀ ਦੇ ਵਿੱਚ ਦੱਸ ਸਕਾਂ, ਠੀਕ ਆ ਜੀ। ਬਾਕੀ ਰਹੀ ਗੱਲ ਸਿਲਾਈ ਵਾਲੀ ਵੀਡੀਓ ਦੀ, ਸਿਲਾਈ ਵਾਲੀ ਵੀਡੀਓ ਆਪਾਂ ਜਲਦੀ ਪਾਵਾਂਗੇ, ਟਾਈਮ ਦੀ ਥੋੜ੍ਹੀ ਦਿੱਕਤ ਆਉਂਦੀ ਹੈ ਹਨਾ, ਜਦੋਂ ਵੀ ਵੀਡੀਓ ਬਣਾਉਣ ਲੱਗਦੇ ਆ ਕੋਈ ਨਾ ਕੋਈ ਆ ਜਾਂਦਾ ਗਾਹਕ ਹਨਾ ਦੁਕਾਨ ਤੇ, ਉਸ ਹਿਸਾਬ ਨਾਲ ਦੇਖ ਕੇ ਕੋਈ ਦਿਨ ਰਾਤ ਦਾ ਬਣਾ ਕੇ ਪ੍ਰੋਗਰਾਮ ਫਿਰ ਸਿਲਾਈ ਵਾਲੀ ਵੀਡੀਓ ਜਲਦੀ ਪਾਇਆ ਕਰਾਂ ਆਪਾਂ, ਠੀਕ ਹੈ ਜੀ। ਮਿਲਦੇ ਆ ਜਲਦੀ ਨਵੀਂ ਵੀਡੀਓ ਵਿੱਚ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਦੱਸਿਓ। ਧੰਨਵਾਦ, ਸਤਿ ਸ੍ਰੀ ਅਕਾਲ।